ਸਟਾਰਟ ਕਰਨੀ ਗੱਡੀ।
ਕੋਈ ਸਾਡੇ ਮੁਲਕ ਦੇ ਵਿੱਚ ਕੋਈ ਮਿਹਨਤ ਵਾਲੇ ਬੰਦੇ ਦਾ ਕੋਈ ਮੁੱਲ ਨਹੀਂ ਹੈਗਾ। ਆ ਬਜ਼ੁਰਗ ਮੇਰੇ ਨਾਲ ਬੈਠਾ, ਠੀਕ ਹੈ, ਤੁਹਾਨੂੰ ਮੈਂ ਦਿਖਾ ਦਿੰਦਾ। ਇਹ ਮੈਨੂੰ ਬੜੂਚ ਵਿਚਾਰਾ ਮਿਲਿਆ। ਚਲੋ ਇਹ ਕਹਿੰਦਾ ਬਾਈ ਮੈਂ ਗੜਗਾਵਾਂ ਤੱਕ ਜਾਣਾ, ਤਾਂ ਕਹਿੰਦਾ ਮੈਂ ਲੈ ਚੱਲਦਾ ਤੈਨੂੰ ਨਾਲ, ਠੀਕ ਹੈ ਜੀ। ਤੁਰਨ ਲੱਗਿਆ ਬੰਦੇ ਰੋਟੀ ਜੋਗੇ ਵੀ ਪੈਸੇ ਨਹੀਂ ਦਿੱਤੇ, ਰੋਟੀ ਜੋਗੇ, ਕਿਰਾਏ ਜੋਗੇ ਵੀ। ਲੈ ਬਈ ਤੂੰ 1000 1500 ਕਿਲੋਮੀਟਰ ਦੂਰ ਦਾ ਪੰਜਾਬ ਦਾ ਰਹਿਣ ਵਾਲਾ ਵੀ, ਲੈ ਤੂੰ 1000 ਰੁਪਏ ਲੈ ਜਾ। ਮਿੰਨਤਾਂ ਵੀ ਕਰ ਲਿਆ। 400 ਲੀਟਰ ਡੀਜ਼ਲ ਸੀਗਾ ਗੱਡੀ 'ਚ, ਜੇ ਮੈਂ ਚਾਹੁੰਦਾ ਮੈਂ ਸਾਰਾ ਵੇਚ ਦਿੰਦਾ, ਠੀਕ ਹੈ। 35,000 ਰੁਪਏ ਦਾ ਡੀਜ਼ਲ ਸੀਗਾ, ਜੇ ਮੈਂ ਵੇਚਣਾ ਚਾਹੁੰਦਾ ਤਾਂ ਮੈਂ ਮਿੰਟ 'ਚ ਵੇਚ ਦਿੰਦਾ, ਪਰ ਮੈਂ ਕਿਹਾ ਨਹੀਂ ਯਾਰ, ਠੀਕ ਹੈ। ਪਰ ਬੰਦੇ ਨੇ ਨਵਾਂ ਸਾਲ ਵੀ ਨਹੀਂ ਸੋਚਿਆ ਵੀ 31 ਦਸੰਬਰ ਨਵਾਂ ਸਾਲ ਹੈ, ਅਸੀਂ ਡਰਾਈਵਰ ਨੂੰ ਉਤਾਰ ਰਹੇ ਹਾਂ, ਅਸੀਂ ਘੱਟੋ ਘੱਟ ਉਹਨੂੰ ਰੋਟੀ ਜੋਗੇ ਪੈਸੇ ਤਾਂ ਦੇ ਦਈਏ ਯਾਰ, ਉਹਨੂੰ ਕਿਰਾਏ ਭਾੜੇ ਜੋਗੇ ਪੈਸੇ ਤਾਂ ਦੇ ਦਈਏ ਯਾਰ। ਕੋਈ ਨਹੀਂ ਯਾਰ ਇੱਥੇ ਪੁੱਛਦਾ ਹੈਗਾ। ਇੰਡੀਆ ਦੇ ਵਿੱਚ ਸਾਡੇ ਡਰਾਈਵਰਾਂ ਦੀ ਐਡੀ ਮਾੜੀ ਹਾਲਤ ਹੈ, ਸਾਨੂੰ ਕੋਈ ਨਹੀਂ ਪੁੱਛਦਾ। ਪਰ ਅਸੀਂ ਜੁੱਤੀਆਂ ਕਿਉਂ ਖਾਂਦੇ ਹਾਂ? ਸਾਡੇ ਵਿੱਚ ਏਕਾ ਨਹੀਂ ਹੈਗਾ। ਜਿੱਦਣ ਸਾਡੇ ਵਿੱਚ ਏਕਾ ਹੋ ਗਿਆ, ਜੇ 100 ਡਰਾਈਵਰ ਇਕੱਠਾ ਹਟਦਾ, ਠੀਕ ਹੈ, ਅਗਲੇ ਦੀ ਕੀ ਜ਼ਰੂਰਤ ਸੀਗੀ? ਅਗਲਾ 1 ਰੁਪਈਆ ਵੀ ਮੇਰਾ ਕੱਟ ਜਾਂਦਾ ਯਾਰ। ਪਰ ਅਸੀਂ ਜੁੱਤੀਆਂ ਖਾਂਦੇ ਹਾਂ ਆਪਦੀ ਵਜ੍ਹਾ ਕਾਰਨ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਹੈ 31 ਦਸੰਬਰ ਸੰਨ 2025 ਦਾ ਲਾਸਟ ਅੱਜ ਡੇ ਹੈ, ਲਾਸਟ ਦਿਨ ਹੈ, ਕੱਲ੍ਹ ਨੂੰ ਨਵਾਂ ਸਾਲ ਹੈ ਜੀ। ਤੇ ਮੈਂ ਤੁਹਾਨੂੰ ਕੁਝ ਜ਼ਰੂਰੀ ਗੱਲਾਂ ਦੱਸਣੀਆਂ ਚਾਹੁੰਦਾ ਆਪਣੀ ਜ਼ਿੰਦਗੀ ਬਾਰੇ ਵੀ ਮੈਂ ਆਪਣੇ ਸਾਲ ਦੇ ਵਿੱਚ 2025 ਦੇ ਵਿੱਚ ਕੀ ਖੱਟਿਆ ਤੇ ਕੀ ਗਮਾਇਆ। ਆਹ ਤੁਸੀਂ ਕੀ ਦੇਖ ਰਹੇ ਹੋ? ਬੈਗ ਦੇਖ ਰਹੇ ਹੋ ਨਾ? ਤੇ ਆਹ ਤੁਸੀਂ ਕੀ ਦੇਖ ਰਹੇ ਹੋ? ਤੁਹਾਨੂੰ ਦਿਖਾਉਣਾ। ਠੀਕ ਹੈ ਜੀ, ਆਹ ਇੱਕ ਕੰਬਲ ਹੈ। ਠੀਕ ਹੈ ਜੀ, ਸੰਨ 2025 ਮੇਰੇ ਵਾਸਤੇ ਇੰਨਾ ਮਾੜਾ ਚੜ੍ਹਿਆ ਨਾ। 2025 ਦੇ ਜਨਵਰੀ ਮਹੀਨੇ ਦੇ ਵਿੱਚ ਇੱਕ ਗੱਡੀ ਸੀਗੀ ਮੇਰੇ ਕੋਲ, ਆਪਦਾ ਟਰੱਕ ਸੀ, ਅਲਟੋ ਗੱਡੀ ਸੀ, ਕਾਰ, ਮੋਟਰਸਾਈਕਲ ਸੀਗਾ, ਸਕੂਟਰੀ ਸੀਗੀ, ਹੈ ਨਾ, ਵੀ ਜੋ ਵੀ ਸੀਗਾ ਵਧੀਆ ਸੀਗਾ। ਚਲੋ ਪਰਮਾਤਮਾ ਵੱਲੋਂ ਗੱਡੀ ਦੀਆਂ ਕਿਸ਼ਤਾਂ ਟੁੱਟ ਗਈਆਂ, ਗੱਡੀ ਬੈਂਕ ਨੇ ਫੜ ਲਈ ਤੇ ਕਾਰ ਲਈ ਸੀ 60-70 ਹਜ਼ਾਰ ਦੀ, ਉਹ ਵੀ ਵਿਕ ਗਈ, ਮੋਟਰਸਾਈਕਲ ਵੀ ਵਿਕ ਗਿਆ ਤੇ ਮਤਲਬ ਵੀ ਸਾਰਾ ਕੁਝ ਵਿਕ ਗਿਆ। ਡਰਾਈਵਰੀ ਕਰਨ ਲੱਗ ਗਿਆ, ਗੁਜਰਾਤ 'ਚ ਆ ਕੇ ਕੰਟੇਨਰ ਚਲਾਉਣ ਲੱਗ ਗਿਆ 32 ਫੁੱਟਾ। ਡੀਜ਼ਲ ਚੋਰੀ ਹੋ ਗਿਆ, ਠੀਕ ਹੈ ਜੀ। ਡੀਜ਼ਲ ਚੋਰੀ ਹੋਇਆ 350 ਲੀਟਰ ਦੇ ਕਰੀਬ, ਪੈਸੇ ਨੌ ਪੈ ਗਏ। ਪੈਸੇ ਨੌ ਪਏ ਤਾਂ ਹੌਲੀ ਹੌਲੀ ਆਪਾਂ ਕਟਵਾਉਣੇ ਪੈਸੇ ਸ਼ੁਰੂ ਕਰਤੇ, ਹੈ ਨਾ, ਕੱਟੀ ਗਏ, ਕੱਟੀ ਗਏ, ਕੱਟੀ ਗਏ। ਹੁਣ ਆ ਕੇ ਉਮੀਦ ਸੀਗੀ ਵੀ ਕੁਛ ਨਾ ਕੁਛ ਪੈਸੇ ਆਪਣੇ ਨਿਕਲਣਗੇ, ਪਰ ਕੱਲ੍ਹ 29 ਤਰੀਕ ਨੂੰ ਹਿਸਾਬ ਕੀਤਾ ਤਾਂ ਆਪਾਂ 30 ਤਰੀਕ ਨੂੰ ਮਤਲਬ ਵੀ ਹੈੱਡ ਆਫਿਸ ਪਹੁੰਚਦੇ ਹਾਂ ਬੜੌਦੇ ਤੇ ਜਾ ਕੇ ਭਾਈ ਹਿਸਾਬ ਕਿਤਾਬ ਕਰਿਆ। ਚਲੋ ਉਮੀਦ ਸੀ ਵੀ 4 ਰੁਪਈਏ ਸ਼ਾਇਦ ਬਚਣਗੇ, ਪਰ ਨਹੀਂ ਜੀ, ਉਹ ਕਿਲੋਮੀਟਰਾਂ ਦਾ ਸਿਸਟਮ ਕਰਕੇ ਤੇ ਆਪਦੇ ਪੈਸੇ ਜਿੰਨਾ ਕੁ ਮੰਨ ਲਓ ਡੀਜ਼ਲ ਦਾ ਮੇਰੇ ਕੰਨੀ ਨਿਕਲਦੇ ਸੀਗੇ, ਉਹ ਕੱਟ ਕੇ ਸਾਰਾ ਕੁਝ ਕਲੀਅਰ ਕਰਤਾ ਵੀ ਤੇਰਾ ਅਸੀਂ ਕੋਈ ਦੇਣਾ ਲੈਣਾ ਨਹੀਂ ਹੈਗਾ, ਤੇਰਾ ਕੋਈ ਸਾਡੇ ਕੰਨੀ ਰੁਪਈਆ ਨਹੀਂ ਨਿਕਲਦਾ।
ਤਾਂ ਮੈਂ ਦੱਸਣਾ ਚਾਹੁੰਦਾ ਵਾਂ ਵੀ ਨਵਾਂ ਸਾਲ ਹੋਵੇ, ਹੈ ਨਾ, ਨਵਾਂ ਸਾਲ ਸ਼ੁਰੂਆਤ ਦੇ ਦਿਨ ਨੇ, ਹਰ ਬੰਦੇ ਕੋਲ ਨੂੰ ਉਮੀਦ ਹੁੰਦੀ ਹੈ ਯਾਰ ਵੀ ਮੈਨੂੰ ਮੇਰਾ ਓਨਰ, ਮੇਰਾ ਮਾਲਕ ਮੈਨੂੰ 4 ਰੁਪਈਏ ਦੇਵੇ, ਹੈ ਨਾ, ਵੀ ਮੈਂ ਵੀ ਲੋਕਾਂ ਵਾਂਗੂ ਯਾਰ ਨਵਾਂ ਸਾਲ ਮਨਾਵਾਂ। ਪਰ ਇੱਥੇ ਕੀ ਹੈ ਵੀ ਮਿਹਨਤ ਦਾ ਮੁੱਲ ਨਹੀਂ ਪਾਇਆ ਜਾਂਦਾ। ਜਿਵੇਂ ਮੰਨ ਲਓ ਵੀ ਹੁਣ ਮੇਰੇ ਕੋਲੇ ਗੱਡੀ ਸੀਗੀ, ਠੀਕ ਹੈ ਜੀ, 400 ਲੀਟਰ ਡੀਜ਼ਲ ਸੀਗਾ, ਜੈਪੁਰ ਤੋਂ ਬੜੌਦੇ ਆਇਆ ਸੀਗਾ। ਜੇ ਮੈਂ ਚਾਹੁੰਦਾ ਤਾਂ ਮੈਂ ਸਾਰਾ ਡੀਜ਼ਲ ਵੇਚ ਦਿੰਦਾ, ਚਾਹੇ ਸਾਰਾ ਡੀਜ਼ਲ ਵੇਚ ਕੇ 400 ਲੀਟਰ ਡੀਜ਼ਲ ਮੰਨ ਲਓ ਵੀ 30-35 ਹਜ਼ਾਰ ਦਾ, ਹੈ ਨਾ, ਤਾਂ 30-35 ਹਜ਼ਾਰ ਰੁਪਇਆ ਮੈਂ ਬਣਾ ਸਕਦਾ ਸੀ। ਪਰ ਮੈਂ ਉਸ ਪਰਮਾਤਮਾ ਤੋਂ ਡਰ ਕੇ, ਠੀਕ ਹੈ ਜੀ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤੋਂ ਡਰ ਕੇ ਕਹਿੰਦਾ ਮੈਂ ਵੀ ਮੈਂ 1 ਰੁਪਈਏ ਦੀ ਵੀ ਚੋਰੀ ਨਹੀਂ ਕਰੀ ਹੈਗੀ। ਪਰ ਮੈਨੂੰ ਐ ਸੀ ਵੀ ਚਲੋ ਆਪਾਂ ਨੂੰ ਜਾ ਕੇ ਪੈਸੇ ਮਿਲ ਜਾਣਗੇ ਯਾਰ, ਆਪਣਾ ਮਿਹਨਤਾਂ ਨਾਲ ਮਿਲੇਗਾ। ਪਰ ਉਹ ਹਿਸਾਬ ਕਿਤਾਬ ਵੀ ਇਹੋ ਜਿਹੇ ਹਿਸਾਬ ਨਾਲ, ਕਿਲੋਮੀਟਰ ਦੇ ਹਿਸਾਬ ਨਾਲ ਕਰਿਆ। ਪਹਿਲਾਂ ਤਨਖਾਹ ਕਰੀ ਹੋਈ ਸੀਗੀ, ਤਨਖਾਹ ਨੂੰ ਰੱਦ ਕਰਕੇ ਕਹਿੰਦੇ ਜਿਸ ਤੱਕ ਕਿਲੋਮੀਟਰਾਂ ਦੇ ਨਾਲ ਪੈਸੇ ਦੇਵਾਂਗੇ। ਠੀਕ ਹੈ, ਗੱਡੀ ਚੱਲਦੀ ਸੀਗੀ ਗੁਜਰਾਤ ਵਿੱਚ ਮਸਾਣਾ ਪੈਂਦਾ, ਮਸਾਣੇ ਤੋਂ ਨਾਸਿਕ, ਤਾਂ ਉਧਰ 5 ਤੋਂ ਉੱਤੇ ਐਵਰੇਜ ਨਹੀਂ ਆਉਂਦੀ ਹੈਗੀ। ਕਹਿੰਦੇ ਅਸੀਂ ਤਾਂ 5.5 ਦੀ ਐਵਰੇਜ ਲੈਣੀ ਹੈ, ਜੋ ਕਿ 5 ਦੀ ਐਵਰੇਜ ਦੇ ਨਾਲ ਐਗਰੀਮੈਂਟ ਪਹਿਲਾਂ ਕਰਿਆ ਹੋਇਆ। ਠੀਕ ਹੈ, ਬੰਦਿਆਂ ਦੇ ਯਾਰ ਅੱਜ ਕੱਲ੍ਹ ਨਾ ਸੱਚੀ ਗੱਲ ਦੱਸਾਂ ਵੀ ਇਮਾਨਦਾਰ ਬੰਦੇ ਦੀ, ਮਿਹਨਤ ਕਰਨ ਵਾਲੇ ਬੰਦੇ ਨੂੰ ਮਿਹਨਤ ਨਹੀਂ ਮਿਲਦੀ ਯਾਰ ਇੰਡੀਆ ਦੇ ਵਿੱਚ। ਇੰਨਾ ਦੁੱਖ ਲੱਗਿਆ, ਇੱਥੇ ਤੱਕ ਦੁੱਖ ਲੱਗਿਆ ਵੀ ਜਾਣ ਜੋਗਾ ਬੰਦੇ ਨੇ ਕਿਰਾਇਆ ਵੀ ਨਹੀਂ ਦਿੱਤਾ ਯਾਰ, ਵੀ 1000 ਰੁਪਈਆ ਕਿਰਾਇਆ ਵੀ ਨਹੀਂ ਦਿੱਤਾ। ਕਿਰਾਇਆ ਵੀ ਕੀ ਹੁੰਦਾ ਵੀ ਲੈ ਵੀ 1000 ਰੁਪਈਆ ਲੈ ਲੈ, ਤੂੰ ਆਪਦੇ ਟਿਕਾਣੇ ਤੇ ਕਿਤੇ ਪਹੁੰਚ ਜਾਏਗਾ। ਘਰ ਹੜ੍ਹਾਂ ਦੇ ਵਿੱਚ, ਬਰਸਾਤਾਂ ਦੇ ਵਿੱਚ ਗਿਰ ਗਿਆ, ਠੀਕ ਹੈ, ਨਾ ਘਰ ਰਿਹਾ, ਨਾ ਮੇਰੇ ਕੋਲੇ ਕੋਈ ਪੈਸਾ ਰਿਹਾ, ਕੁਛ ਨਹੀਂ ਜੀ ਹੈਗਾ ਬਿਲਕੁਲ। ਠੀਕ ਹੈ ਜੀ, ਮੇਰੀ ਜ਼ਿੰਦਗੀ ਦੀ ਪ੍ਰਾਪਰਟੀ ਇਸ ਟਾਈਮ ਇੱਕ ਆ ਬੈਗ ਹੈ। ਇਹੀ ਮੇਰਾ ਘਰ ਹੈ, ਇਹੀ ਮੇਰਾ ਪਲਾਟ ਹੈ, ਇਹੀ ਮੇਰੀ ਕੋਠੀ ਹੈ, ਇਹੀ ਮੇਰੀਆਂ ਕਾਰਾਂ ਨੇ। ਪਿੰਡ ਕੰਦੀਪੁਰ, ਤਹਿਸੀਲ ਬਸੀ ਪਠਾਣਾ, ਡਾਕਖਾਨਾ ਘੁਮੰਡਗੜ੍ਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਮੇਰਾ ਪਿੰਡ ਹੈ ਜੀ। ਆਉਣ ਲੱਗਿਆ ਬੰਦੇ ਨੇ 1000 ਰੁਪਈਆ ਵੀ ਨਹੀਂ ਦਿੱਤਾ। ਕਿਹਾ ਵੀ ਬਾਊ ਜੀ 1000 ਰੁਪਈਆ ਦੇ ਦਿਓ ਵੀ ਮੇਰੇ ਕੋਲ ਕਿਰਾਏ ਜੋਗੇ ਪੈਸੇ ਨਹੀਂ। ਕਹਿੰਦਾ ਜੀ ਕੋਈ ਪੈਸਾ ਨਹੀਂ ਹੈਗਾ ਤੇਰੇ ਵਾਸਤੇ। ਉੱਥੋਂ ਕਿਵੇਂ ਨਾ ਕਿਵੇਂ ਗੁਰਦੁਆਰਾ ਸਾਹਿਬ ਪਹੁੰਚਿਆ ਬੜੂਚ। ਗੁਰਦੁਆਰਾ ਸਾਹਿਬ ਜਾ ਕੇ ਉੱਥੋਂ ਇੱਕ ਗੁੜਗਾਵਾਂ ਜਾਣੇ ਵਾਲੀ ਗੱਡੀ ਮਿਲੀ, ਉਹਦਾ ਮਿੰਨਤ ਤਰਲਾ ਕਰਿਆ, ਚਲੋ ਰੋਟੀ ਆਪਾਂ ਗੁਰਦੁਆਰਾ ਸਾਹਿਬ ਖਾ ਲਈ, ਹੈ ਨਾ। ਪਰ ਬੰਦਿਆਂ ਨੇ ਇਹ ਵੀ ਨਹੀਂ ਸੋਚਿਆ ਵੀ ਯਾਰ ਇਹਦੇ ਕੋਲ ਰੋਟੀ ਜੋਗੇ ਪੈਸੇ ਹੈਗੇ ਕਿ ਨਹੀਂ ਹੈਗੇ। ਸਾਡੇ ਕੋਲੇ ਬੰਦਾ 6 ਮਹੀਨੇ ਕੰਮ ਕਰਕੇ ਜਾ ਰਿਹਾ, ਵੀ 5-6 ਮਹੀਨੇ ਸਾਡੇ ਕੋਲ ਕੰਮ ਕਰਕੇ ਜਾ ਰਿਹਾ, ਵੀ ਪਤਾ ਨਹੀਂ ਵੀ ਇਹਦੇ ਕੋਲ ਖਾਣਾ ਖਾਣ ਨੂੰ ਵੀ ਪੈਸਾ ਹੈਗਾ ਕਿ ਨਹੀਂ ਹੈਗਾ। ਕੱਲ੍ਹ ਨੂੰ ਨਵਾਂ ਸਾਲ ਆ ਯਾਰ, ਇੰਨੀ ਸਾਡੇ ਡਰਾਈਵਰਾਂ ਦੀ ਦੁਰਦਸ਼ਾ ਯਾਰ।